ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਬਿਲਕੁਲ ਤਾਜ਼ਾ ਅਪਡੇਟ ਜਿਹੜਾ ਹੈ ਜ਼ਰੂਰ ਪਹਿਲਾਂ ਦਰਸ਼ਕਾਂ ਦੇ ਨਾਲ ਸਾਂਝਾ ਕਰਿਓ। ਅਗਰ ਅਸੀਂ ਕੱਲ ਦੇ ਦਿਨ ਦੀ ਗੱਲ ਕਰ ਲਈਏ ਤਾਂ ਕੱਲ ਜੋ ਹੈ ਪੰਜਾਬ ਦੇ ਮੁੱਖ ਮੰਤਰੀ bhagwant mann ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਸ ਪ੍ਰੈਸ ਕਾਨਫਰੰਸ ਨੂੰ ਲੈ ਕੇ ਵੀ ਖਾਸ ਗੱਲਾਂ ਜਿਹੜੀਆਂ ਜ਼ਰੂਰ ਸਾਂਝੀਆਂ ਕਰਨਾ। ਨਾਲ ਦੀ ਨਾਲ shiromani akali dal ਦੇ ਜਿਹੜੇ ਲੀਡਰਸ ਨੇ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ। ਜੇ ਆਪਾਂ ਮੁੱਖ ਮੰਤਰੀ ਦੀ ਪ੍ਰੈਸ ਕਾਨਫਰੰਸ ਦੀ ਗੱਲ ਕਰ ਲਈਏ ਤਾਂ ਇਸ ਪੀਸੀ ਦੇ ਵਿੱਚ ਜੋ ਹੈ ਮੁੱਖ ਮੰਤਰੀ bhagwant mann ਨੇ ਕਈ ਵੱਡੇ ਵੱਡੇ ਸਵਾਲ ਖੜੇ ਕਰ ਦਿੱਤੇ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਔਰ ਨਾਲ ਦੀ ਨਾਲ ਕਾਂਗਰਸ ਪਾਰਟੀ ਦੇ ਲੀਡਰਸ ਦੇ ਉੱਪਰ ਵੀ। ਸੋ ਪੂਰਾ ਵਿਸ਼ਲੇਸ਼ਣ ਜ਼ਰੂਰ ਕਰਿਓ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਜੋ ਤਾਜ਼ਾ ਹੁਣ ਅਪਡੇਟ ਕੀ ਹੈ ਉਹਨਾਂ ਦੇ ਮਾਮਲੇ ਦੇ ਵਿੱਚ, ਔਰ ਦੂਸਰਾ ਇਹ ਜੋ ਦੋ ਪ੍ਰੈਸ ਕਾਨਫਰੰਸ ਹੋਈਆਂ ਕੱਲ, ਵਿਸਥਾਰ ਵਿੱਚ ਜਾਣਕਾਰੀ ਸਾਂਝੀ ਕਰਿਓ।
ਦੇਖੋ, ਬਿਕਰਮ ਸਿੰਘ ਮਜੀਠੀਏ ਨੇ ਕੱਲ ਦੂਸਰੀ ਰਾਤ ਵਿਜੀਲੈਂਸ ਬਿਊਰੋ ਦੀ ਕਸਟਡੀ 'ਚ ਕੱਟੀ। ਪਰਸੋਂ ਦੀ ਰਾਤ ਵੀ ਉਹ ਵਿਜੀਲੈਂਸ ਬਿਊਰੋ ਦਾ ਜਿਹੜਾ ਦਫ਼ਤਰ ਹੈ ਚੰਡੀਗੜ੍ਹ ਦੇ ਵਿੱਚ, ਉੱਥੋਂ ਦੀ ਹਵਾਲਾਤ ਦੇ ਵਿੱਚ ਉਹ ਸਾਰੀ ਰਾਤ ਰਹੇ। ਹੁਣ 7 ਦਿਨਾਂ ਦਾ ਪੁਲਿਸ ਰਿਮਾਂਡ ਉਹਨਾਂ ਨੂੰ ਮਿਲਿਆ। ਕੱਲ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ ਵਿਜੀਲੈਂਸ ਬਿਊਰੋ ਦੇ ਵੱਲੋਂ ਉਹਨਾਂ ਨੂੰ ਜ਼ਿਲ੍ਹਾ ਅਦਾਲਤ ਦੇ ਵਿੱਚ, ਔਰ 2 ਜੁਲਾਈ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਅੱਜ 27 ਜੂਨ ਹੈ ਔਰ 2 ਜੁਲਾਈ ਤੱਕ ਬਿਕਰਮ ਸਿੰਘ ਮਜੀਠੀਏ ਤੋਂ ਵਿਜੀਲੈਂਸ ਬਿਊਰੋ ਕੀ ਹਾਸਲ ਕਰਦੀ ਹੈ? ਕੀ ਬਿਕਰਮ ਸਿੰਘ ਮਜੀਠੀਏ ਤੋਂ ਕੋਈ ਦਸਤਾਵੇਜ਼ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ ਵਿਜੀਲੈਂਸ ਬਿਊਰੋ? ਕੀ ਕੋਈ ਅਜਿਹਾ ਐਵੀਡੈਂਸ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ ਜਿਹਦੇ ਨਾਲ ਉਹ ਅਦਾਲਤ ਦੇ ਵਿੱਚ ਇਹ ਸਾਬਤ ਕਰ ਸਕੇ ਕਿ ਸਾਨੂੰ ਹੋਰ ਰਿਮਾਂਡ ਬਿਕਰਮ ਮਜੀਠੀਆ ਦਾ ਚਾਹੀਦਾ ਹੈ ਔਰ ਜਿਹੜੇ ਅਸੀਂ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਤੇ ਲਾਏ ਨੇ ਉਹ ਦਰੁਸਤ ਨੇ? ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਵਿਜੀਲੈਂਸ ਬਿਊਰੋ ਇਸ ਤਰ੍ਹਾਂ ਦੀ ਏਜੰਸੀ ਹੈ ਜਿਹਦਾ ਟਰੈਕ ਰਿਕਾਰਡ ਵੱਡੇ ਕੇਸਾਂ ਦੇ ਵਿੱਚ ਹਮੇਸ਼ਾ ਸੰਦਿਗਧ ਰਿਹਾ। ਵਿਜੀਲੈਂਸ ਬਿਊਰੋ ਕੇਸ ਦਰਜ ਕਰਦੀ ਹੈ ਵੱਡੇ ਵੱਡੇ, ਲੇਕਿਨ ਵੱਡੇ ਲੀਡਰਾਂ ਦੇ ਮਾਮਲੇ ਦੇ ਵਿੱਚ ਉਹ ਅੰਜਾਮ ਤੇ ਨਹੀਂ ਪਹੁੰਚਦੇ। ਕੈਪਟਨ ਅਮਰਿੰਦਰ ਤੇ ਕੇਸ ਦਰਜ ਕੀਤਾ ਗਿਆ ਸੀ, ਕੈਪਟਨ ਅਮਰਿੰਦਰ ਨੂੰ ਕਲੀਨ ਚਿੱਟ ਮਿਲੀ। ਇਸ ਤੋਂ ਪਹਿਲਾਂ ਕੇਸ ਦਰਜ ਕੀਤਾ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਤੇ, ਬਰੀ ਹੋਏ। sukhbir singh badal ਤੇ ਕੇਸ ਦਰਜ ਕੀਤਾ ਗਿਆ ਸੀ, ਬਰੀ ਹੋਏ। ਭਾਰਤ ਭੂਸ਼ਣ ਆਸ਼ੂ ਤੇ ਵਿਜੀਲੈਂਸ ਬਿਊਰੋ ਵੱਲੋਂ ਕੇਸ ਦਰਜ ਕੀਤਾ ਗਿਆ ਸੀ, ਖਾਰਜ ਕਰਤਾ ਹਾਈ ਕੋਰਟ ਨੇ। ਸੁੰਦਰ ਸ਼ਾਮ ਅਰੋੜਾ ਤੇ ਕੇਸ ਦਰਜ ਕੀਤਾ ਗਿਆ ਸੀ, ਕੁਝ ਨਹੀਂ ਨਿਕਲਿਆ। ਵਿਜੀਲੈਂਸ ਬਿਊਰੋ ਨੇ ਆਪ ਸਰਕਾਰ ਦੇ ਆਪਣੇ ਹੀ ਮੰਤਰੀ ਵਿਜੇ ਸਿੰਗਲਾ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ, ਅੱਜ ਤੱਕ ਸਜ਼ਾ ਨਹੀਂ ਦਵਾ ਸਕਿਆ ਵਿਜੀਲੈਂਸ ਬਿਊਰੋ। ਸੋ ਵਿਜੀਲੈਂਸ ਬਿਊਰੋ ਜਦੋਂ ਵੱਡੇ ਵੱਡੇ ਮਾਮਲੇ ਆਉਂਦੇ ਨੇ ਰਾਜਨੀਤਿਕ ਤੌਰ ਤੇ, ਉਹਨਾਂ ਮਾਮਲਿਆਂ ਦੇ ਵਿੱਚ ਪਿਛਲੇ ਕੁਝ ਸਮੇਂ 'ਚ ਜ਼ਿਆਦਾ ਵਧੀਆ ਟਰੈਕ ਰਿਕਾਰਡ ਵਿਜੀਲੈਂਸ ਬਿਊਰੋ ਦਾ ਨਹੀਂ ਹੈ। ਹਾਲਾਂਕਿ ਜਿਹੜੇ ਪੀਪੀਐਸਸੀ ਦੇ ਚੇਅਰਮੈਨ ਸੀ ਰਵੀ ਸਿੱਧੂ, ਉਹਨਾਂ ਨੂੰ ਜ਼ਰੂਰ ਸਜ਼ਾ ਮਿਲੀ ਉਦੋਂ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕੈਪਟਨ ਅਮਰਿੰਦਰ Singh ਦੀ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ ਔਰ ਉਸ ਮੌਕੇ ਉਹਨੂੰ ਸਜ਼ਾ ਜ਼ਰੂਰ ਮਿਲੀ। ਹੁਣ ਸਵਾਲ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਜਦੋਂ ਵਿਜੀਲੈਂਸ ਬਿਊਰੋ ਦੀ ਹਿਰਾਸਤ 'ਚ ਹੈ, ਇਹਨਾਂ 7 ਦਿਨਾਂ 'ਚ ਵਿਜੀਲੈਂਸ ਬਿਊਰੋ ਕੀ ਬਰਾਮਦ ਕਰਦੀ ਹੈ? ਹਜੇ ਤੱਕ ਵਿਜੀਲੈਂਸ ਬਿਊਰੋ ਦਾ ਕਹਿਣਾ ਸੀ ਕਿ 28 29 ਮੋਬਾਈਲ ਬਰਾਮਦ ਕੀਤੇ ਗਏ, ਕੁਝ ਲੈਪਟਾਪ ਨੇ। ਇਹ ਸਧਾਰਨ ਗੱਲਾਂ ਨੇ। ਤਿੰਨ ਚਾਰ ਲੈਪਟਾਪ, ਮਜੀਠੀਆ ਦੇ ਦੋ ਬੱਚੇ ਨੇ, ਸੋ ਤਿੰਨ ਚਾਰ ਲੈਪਟਾਪ ਇੱਕ ਘਰ ਦੇ ਵਿੱਚ ਹੋਣਾ, ਜਿਹੜਾ ਬਹੁਤ ਸਾਧਨ ਸੰਪੰਨ ਹੈ, ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। 28 29 ਮੋਬਾਈਲ ਹੋਣਾ, ਉਹ ਜ਼ਰੂਰ ਗੱਲ ਸਵਾਲਾਂ ਚ ਆਉਂਦੀ ਹੈ। ਕੀ ਉਹ 28 29 ਮੋਬਾਈਲ ਕਿਤੇ ਪੁਰਾਣੇ ਮੋਬਾਈਲ ਸੀ? ਜਿਵੇਂ ਕਈ ਵਾਰੀ ਅੱਜਕੱਲ ਡਾਟਾ ਰਿਕਵਰ ਕਰਨਾ ਹੁੰਦਾ ਹੈ ਜਾਂ ਸਾਡੇ ਕੋਲੇ ਵੀ ਪਏ ਹੁੰਦੇ ਨੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਮੋਬਾਈਲ। ਅਗਰ 25 ਮੋਬਾਈਲ ਹੈ, ਉਹਨਾਂ ਮੋਬਾਈਲਾਂ ਨੂੰ ਵਿਜੀਲੈਂਸ ਬਿਊਰੋ ਉਹਨਾਂ ਦੀ ਜਾਂਚ ਕਰਾਉਣ ਦੀ ਕੋਸ਼ਿਸ਼ ਕਰੇਗੀ, ਫੋਰੈਂਸਿਕ ਐਕਸਪਰਟ ਤੋਂ ਉਹਨਾਂ ਦਾ ਡਾਟਾ ਰਿਕਵਰ ਕਰਨ ਦੀ ਕੋਸ਼ਿਸ਼ ਕਰੇਗੀ, ਕਿਉਂਕਿ ਵਿਜੀਲੈਂਸ ਬਿਊਰੋ ਅੱਗੇ ਚੈਲੰਜ ਕੀ ਹੈ? ਵਿਜੀਲੈਂਸ ਬਿਊਰੋ ਨੇ FIR ਦਰਜ ਕੀਤੀ ਹੈ। Akali Dal ਦਾ ਪਲਟਵਾਰ ਹੈ ਵਿਜੀਲੈਂਸ ਬਿਊਰੋ ਤੇ ਕਿ ਤੁਸੀਂ FIR ਦੇ ਵਿੱਚ ਭਾਵੇਂ 500 ਕਰੋੜ ਦੀ ਗੱਲ ਕਰ ਲਈ, 540 ਕਰੋੜ ਦੀ ਭਾਵੇਂ ਗੱਲ ਕਰ ਲਈ, ਜਿੰਨੇ ਦੀ ਵੀ ਕਰ ਲਈ, ਫਿਗਰ 500 ਕਰੋੜ ਹੈ ਜਾਂ 540 ਕਰੋੜ ਹੈ, ਇਹ ਚਰਚਾ ਮੀਡੀਆ 'ਚ ਚੱਲ ਰਹੀ ਹੈ। ਹੁਣ ਜਿਹੜੀ ਵੀ ਫਿਗਰ ਵਿਜੀਲੈਂਸ ਬਿਊਰੋ ਨੇ FIR ਦੇ ਵਿੱਚ ਲਿਖਤੀ ਕਿ, ਔਰ ਆਮ ਆਦਮੀ ਪਾਰਟੀ ਦੇ ਮੰਤਰੀ, ਬਹੁਤ ਸਾਰੇ ਵਿਧਾਇਕ, ਲੀਡਰ ਇਹ ਲਗਾਤਾਰ ਬਿਆਨ ਦੇ ਰਹੇ ਨੇ ਕਿ ਵਿਜੀਲੈਂਸ ਬਿਊਰੋ ਨੇ ਕੇਸ ਦਰਜ ਕੀਤਾ ਹੈ ਕਿ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਹੈ ਬਿਕਰਮ ਸਿੰਘ ਮਜੀਠੀਆ ਕੋਲੇ। ਹੁਣ ਵਿਜੀਲੈਂਸ ਬਿਊਰੋ ਅੱਗੇ ਅਗਲਾ ਚੈਲੰਜ ਇਹ ਹੈ ਕਿ ਜਿਹੜੀ ਉਹ ਆਮਦਨ ਤੋਂ ਵੱਧ ਜਾਇਦਾਦ ਹੈ, ਉਹਨੂੰ ਵੈਰੀਫਾਈ ਕਰਨਾ, ਉਹਨੂੰ ਠੀਕ ਸਾਬਤ ਕਰਨਾ ਕਿ ਹਾਂ, ਵਿਜੀਲੈਂਸ ਬਿਊਰੋ ਗਲਤ ਹੈ, ਆਮਦਨ ਤੋਂ ਵੱਧ ਜਾਇਦਾਦ ਹੈ। ਤੇ ਫਿਰ ਸਾਬਤ ਕੀ ਕਰਨਾ ਪਊਗਾ ਵਿਜੀਲੈਂਸ ਬਿਊਰੋ ਨੂੰ ਕਿ ਜਿਹੜੀ ਇਹ ਆਮਦਨ ਤੋਂ ਵੱਧ ਜਾਇਦਾਦ ਹੈ, ਇਹ ਕੀ ਕਰਪਸ਼ਨ ਦੀ ਹੈ ਜਾਂ ਨਸ਼ੇ ਦੇ ਪੈਸੇ ਦੀ ਹੈ? ਇਹ ਵਿਜੀਲੈਂਸ ਬਿਊਰੋ ਨੂੰ ਸਾਬਤ ਕਰਨਾ ਪਏਗਾ, ਕਿਉਂਕਿ ਆਪ ਦੇ ਮੰਤਰੀ ਵੀ ਔਰ ਬਹੁਤ ਸਾਰੇ ਲੀਡਰ ਵੀ, ਉਹਨਾਂ ਦਾ ਇਲਜ਼ਾਮ ਇਹ ਹੈ ਕਿ ਬਿਕਰਮ ਮਜੀਠੀਆ ਨੇ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਕਮਾਈ, ਉਹ ਕਿਤੇ ਨਾ ਕਿਤੇ ਨਸ਼ੇ ਦੇ ਕਾਰੋਬਾਰ ਚੋਂ ਕਮਾਈ। ਇਹ ਇਲਜ਼ਾਮ ਨੇ। ਹੁਣ ਇਹ ਸਾਬਤ ਕਰਨਾ ਪਊਗਾ ਕਿ ਉਹ ਨਸ਼ੇ ਦੀ ਹੈ, ਕਿ ਉਹ ਕਰਪਸ਼ਨ ਦੀ ਹੈ, ਜਾਂ ਉਹ ਹੱਕ ਹਲਾਲ ਦੀ ਕਮਾਈ ਦੀ ਹੈ, ਜਾਂ ਉਹ ਵਾਜਬ ਕਮਾਈ ਹੈ, ਵਿਕਰਮ ਦਾ ਲੋਨ ਹੈ, ਕਿਉਂਕਿ ਕਈ ਕੰਪਨੀਆਂ ਨਾਲ ਬਿਕਰਮ ਸਿੰਘ ਮਜੀਠੀਆ ਦੇ ਰਿਸ਼ਤੇ ਦੱਸੇ ਜਾ ਰਹੇ ਨੇ। ਕੋਈ ਸਾਈਪਰਸ ਦੀ ਕੰਪਨੀ ਹੈ, ਕੋਈ ਸਿੰਗਾਪੁਰ ਦੀ ਕੰਪਨੀ ਹੈ ਕਿ ਉਹਨਾਂ ਤੋਂ ਪੈਸੇ ਆਏ। ਇਹ ਜਿਹੜੇ ਸਰਕਾਰੀ ਵਕੀਲ ਨੇ, ਉਹਨਾਂ ਨੇ ਕੱਲ ਅਦਾਲਤ ਦੇ ਵਿੱਚ ਵੀ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਬਿਕਰਮ ਸਿੰਘ ਮਜੀਠੀਆ ਤੇ। ਔਰ ਬਿਕਰਮ ਸਿੰਘ ਮਜੀਠੀਆ ਦੇ ਪੱਖ ਦੇ ਜਿਹੜੇ ਵਕੀਲ ਨੇ, ਉਹ ਇੱਕ ਇੱਕ ਗੱਲ ਦੀ ਦਲੀਲ ਪੇਸ਼ ਕਰਦੇ ਨੇ ਕਿ ਸਾਰੇ ਇਲਜ਼ਾਮ ਝੂਠੇ ਨੇ ਸਰਕਾਰੀ ਪੱਖ ਦੇ।
ਉਹ ਆਪਣੇ ਵੱਲੋਂ ਤਰਕ ਦਿੰਦੇ ਨੇ ਕਿ ਇਹ ਸਾਰਾ ਜਿਹੜਾ ਪੈਸਾ ਹੈ, ਇਹ ਇਨਕਮ ਟੈਕਸ ਰਿਟਰਨਾਂ ਦੇ ਵਿੱਚ ਸ਼ੋਅ ਕੀਤਾ ਗਿਆ ਹੈ, ਇਹ ਸਾਰੇ ਕਾਗਜ਼ਾਤ ਨੇ ਜਿਹੜੇ ਇਹ ਪਹਿਲਾਂ ਦੱਸੇ ਗਏ ਨੇ। ਹੁਣ ਇਹ ਮਾਮਲੇ ਦੀ ਜਾਂਚ ਅੱਗੇ ਵਧਣੀ ਹੈ। ਹੁਣ ਜਿਹੜਾ ਤੁਹਾਡਾ ਸਵਾਲ ਸੀ ਮੁੱਖ ਮੰਤਰੀ bhagwant mann ਦੀ ਪ੍ਰੈਸ ਕਾਨਫਰੰਸ ਦਾ, ਉਸ ਤੋਂ ਪਹਿਲਾਂ ਦੋਵੇਂ ਧਿਰਾਂ ਦੇ ਵਕੀਲਾਂ ਦੀ ਗੱਲ ਸੁਣ ਲਈਏ, ਅਦਾਲਤ 'ਚ ਕਿਸ ਤਰ੍ਹਾਂ ਦੀ ਬਹਿਸ ਔਰ ਬਿਕਰਮ ਸਿੰਘ ਮਜੀਠੀਆ ਤੇ ਕਿਸ ਤਰ੍ਹਾਂ ਦੇ ਇਲਜ਼ਾਮ ਲਾਏ ਜਾ ਰਹੇ ਨੇ। ਸਰਕਾਰੀ ਪੱਖ ਦੇ ਵਕੀਲ ਦੀ ਗੱਲ ਵੀ ਸੁਣ ਲਈਏ ਔਰ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਦੀ ਗੱਲ ਵੀ ਸੁਣ ਲਈਏ।
ਇਸ ਕੇਸ ਦੇ ਵਿੱਚ ਜਿਹੜਾ ਇਸ਼ੂ ਆਇਆ ਸੀ, ਜਿਹਦੇ ਵਿੱਚ FIR ਹੋਈ ਸੀ, ਇੱਕ SIT ਜਿਹੜੀ NDPS case ਦੇ ਵਿੱਚ ਜਾਂਚ ਕਰ ਰਹੀ ਸੀ, ਉਹਦੇ ਵਿੱਚ ਉਸ FIR ਦੇ ਦੌਰਾਨ SIT ਵੱਲੋਂ ਇੱਕ ਰਿਪੋਰਟ ਆਂਦੀ ਹੈ ਕਿ ਜਦੋਂ ਉਸ ਕੇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਤਾਂ ਉਹਦੇ ਦੌਰਾਨ ਕੁਝ ਇਹੋ ਜਿਹੇ ਅਨਡਿਸਕਲੋਜ਼ ਇਨਕਮ ਇਹੋ ਜਿਹੀ ਆਈਆਂ ਸੀ, ਜਿਹੜੇ ਪੈਸਿਆਂ ਦਾ ਹੇਰਫੇਰ ਸੀਗਾ 500, ਜਿਹੜਾ ਕਿ 540 ਕਰੋੜ ਰੁਪਏ ਦਾ ਸੀ।
ਇਹ ਨਵਾਂ ਪਰਚਾ ਦਰਜ ਕੀਤਾ ਗਿਆ ਸਿਰਫ ਤੇ ਸਿਰਫ ਉਹਦਾ ਕਾਰਨ ਹੈ ਕਿ ਜਦੋਂ ਲਾਸਟ ਤਰੀਕ, ਮੈਂ ਫੇਰ ਕਰਾ ਦਿਆਂ ਯਾਦ, ਕਿ ਸੁਪਰੀਮ ਕੋਰਟ ਗਏ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਹੁਤ ਲੰਬਾ ਸਮਾਂ ਹੋ ਗਿਆ, ਤੁਸੀਂ 2 ਦਿਨ ਚ ਆਪਣੀ ਇਨਵੈਸਟੀਗੇਸ਼ਨ ਖਤਮ ਕਰੋ। 2 ਦਿਨ ਦਾ ਸਮਾਂ ਮੁਕਰਰ ਕੀਤਾ ਸੀ। ਇਹ ਕਹਿੰਦੇ ਸੀ ਤੁਸੀਂ ਬੇਲ ਰਿਜੈਕਟ ਕਰ ਦਿਓ। ਸੁਪਰੀਮ ਕੋਰਟ ਕਹਿੰਦੇ ਨਹੀਂ, 4 ਸਾਲ 'ਚ ਜੇ ਤੁਸੀਂ ਇਨਵੈਸਟੀਗੇਸ਼ਨ ਨਹੀਂ ਖਤਮ ਕਰ ਸਕੇ, ਇਹ ਤਾਂ 2-3 ਘੰਟਿਆਂ 'ਚ ਹੋ ਜਾਣੀ ਚਾਹੀਦੀ ਹੈ, ਫਿਰ ਵੀ ਤੁਹਾਨੂੰ 2 ਦਿਨ ਦਾ ਸਮਾਂ ਦਿੰਨੇ ਆ। ਬੇਲ ਰਿਜੈਕਟ ਨਹੀਂ ਕੀਤੀ। 2 ਦਿਨ ਸੁਪਰੀਮ ਕੋਰਟ ਦੇ ਕਹਿਣ ਤੇ ਮਜੀਠੀਆ ਸਾਹਿਬ ਪੇਸ਼ ਹੋਏ। ਪੇਸ਼ ਹੋ ਕੇ ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਕਨਕਲੂਡ ਕਰੋ। ਹੁਣ ਇਹ ਚੋਰ ਮੋਰੀ ਖੋਲੀ ਹੈ, ਸੁਪਰੀਮ ਕੋਰਟ ਆਰਡਰ ਦੀ ਵਾਇਲੇਸ਼ਨ ਕਰਨ ਦੇ ਲਈ ਖੋਲੀ ਹੈ ਕਿ ਉਹਦੇ 'ਚ ਤਾਂ ਪਤਾ ਹੈ ਕਿ ਸੁਪਰੀਮ ਕੋਰਟ ਨੇ 2 ਦਿਨ ਕਹਿਤਾ ਕਿ ਸਭ ਕੁਝ ਖਤਮ ਕਰੋ, ਇਨਵੈਸਟੀਗੇਸ਼ਨ ਖਤਮ ਕਰੋ, ਹੁਣ ਨਵਾਂ ਪਰਚਾ ਦੇਤਿਆ। ਤੇ ਨਵੇਂ ਪਰਚੇ ਦਾ ਆਧਾਰ ਵੀ ਉਹੀ ਕੁਛ ਹੈ, ਉਹੀ ਕੰਪਨੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆਏ ਨੇ। ਮੈਂ ਫੇਰ ਦੁਬਾਰਾ ਕਹਿ ਦਿਆਂ ਕਿ 500 ਕਰੋੜ ਦੀ ਗੱਲ ਕਰਦੇ ਨੇ। ਮੈਂ ਸਰਕਾਰ ਨੂੰ, ਮੁੱਖ ਮੰਤਰੀ bhagwant mann ਸਾਹਿਬ ਨੂੰ ਚੈਲੰਜ ਹੈ ਕਿ ਕੁਝ ਕੰਪਨੀਆਂ ਦਾ ਜ਼ਿਕਰ ਕਰਦੇ ਨੇ, ਕਹਿੰਦੇ ਜੀ ਸਾਈਪਰਸ ਦੇ ਵਿੱਚ ਬਿਜ਼ਨਸ ਕਰ ਰਹੀਆਂ ਨੇ। ਮੁੱਖ ਮੰਤਰੀ ਸਾਹਿਬ, ਉਹ ਕੰਪਨੀਆਂ ਕਿਤੇ ਬਿਕਰਮ ਮਜੀਠੀਆ ਨਾਲ ਕਨੈਕਟਡ ਹੈਗੀਆਂ ਨੇ? ਕਿਉਂਕਿ ਜਿੱਥੇ ਤੱਕ ਸਾਡੀ ਜਾਣਕਾਰੀ ਹੈ, ਜਿਹੜੀਆਂ ਕੰਪਨੀਆਂ ਦੀ ਗੱਲ ਕਰਦੇ ਹੋ ਤਾਂ ਭਾਰਤ ਸਰਕਾਰ ਦੀਆਂ ਮਨਜ਼ੂਰਸ਼ੁਦਾ ਕੰਪਨੀਆਂ ਨੇ, ਭਾਰਤ ਸਰਕਾਰ ਤੋਂ ਲਾਇਸੈਂਸ ਲੈ ਕੇ ਕੰਮ ਕਰ ਰਹੀਆਂ ਨੇ। ਕੀ ਇਹਦਾ ਮਤਲਬ ਸਾਰੀ ਭਾਰਤ ਸਰਕਾਰ ਗਲਤ ਕੰਮ ਕਰ ਰਹੀ ਹੈ? ਉਹ ਸਾਰੀਆਂ ਕੰਪਨੀਆਂ ਫੈਮਾ ਚ, ਫੈਰਾ ਚ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ RBI ਵੱਲੋਂ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ ਇਨਕਮ ਟੈਕਸ ਅਪਰੂਵਡ ਨੇ। ਮੇਰੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਅਕੇ ਜੀ 500 ਕਰੋੜ ਦਾ ਮਤਲਬ ਝੂਠ ਦੀ ਇੱਕ ਹੱਦ ਹੁੰਦੀ ਹੈ।
ਸੋ ਅਸੀਂ ਵਕੀਲਾਂ ਦੀ ਗੱਲ ਸੁਣੀ। ਇਹ ਫੈਸਲਾ ਹੁਣ ਅਦਾਲਤ ਨੇ ਕਰਨਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੋਸ਼ੀ ਹੈ ਜਾਂ ਬੇਕਸੂਰ ਹੈ। ਔਰ bhagwant mann ਨੇ ਵੀ ਕੱਲ ਪ੍ਰੈਸ ਕਾਨਫਰੰਸ ਕਰਤੀ, ਇਹ ਮੁੱਦਾ ਪੂਰੀ ਤਰ੍ਹਾਂ ਨਾਲ ਸਿਆਸੀ ਬਣ ਗਿਆ। bhagwant mann ਨੇ ਇਹ ਕਿਹਾ ਕਿ ਉਹਨਾਂ ਦੀ ਸਰਕਾਰ ਕਿਸੇ ਵੀ ਨਸ਼ੇ ਦੇ ਕਾਰੋਬਾਰੀ ਨੂੰ ਨਹੀਂ ਛੱਡੇਗੀ, ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਅਗਰ ਕੋਈ ਜ਼ਿੰਮੇਦਾਰ ਹੋਏਗਾ ਤੇ ਵਿਜੀਲੈਂਸ ਵੀ ਆਏਗੀ, ਨਾਰਕੋਟਿਕਸ ਵਾਲੇ ਵੀ ਆਉਣਗੇ ਔਰ ਗ੍ਰਿਫਤਾਰ ਕਰਕੇ ਸਜ਼ਾ ਦਿੱਤੀ ਜਾਏਗੀ।
ਕੱਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਭਗਵੰਤ ਮਾਨ ਦਾ ਇਸ਼ਾਰਾ ਤਾਂ ਇਹ ਸੀ ਕਿ ਬਿਕਰਮ ਮਜੀਠੀਏ ਦੀ ਗ੍ਰਿਫਤਾਰੀ ਤੋਂ ਬਾਅਦ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਨੂੰ ਹੋਰ ਤਕੜਾ ਕਰ ਰਹੀ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਵੀ ਆਪਣੀ ਪ੍ਰੈਸ ਕਾਨਫਰੰਸ ਬਿਕਰਮ ਮਜੀਠੀਏ ਦਾ ਨਾਮ ਨਹੀਂ ਲਿਆ, ਪਰ ਸੰਕੇਤ ਉਸੇ ਪਾਸੇ ਸੀ। ਇਹ ਵੀ ਕਿਹਾ ਭਗਵੰਤ ਮਾਨ ਨੇ ਕਿ ਕਿਉਂਕਿ ਸੁਖਪਾਲ ਖਹਿਰਾ ਲਗਾਤਾਰ ਭਗਵੰਤ ਮਾਨ ਸਰਕਾਰ ਦੀ ਕਾਰਵਾਈ ਦਾ ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਤੇ ਜਾਣਬੁੱਝ ਕੇ ਕਾਰਵਾਈ ਕੀਤੀ ਗਈ। ਪ੍ਰਤਾਪ ਬਾਜਵਾ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਜਿਸ ਤਰ੍ਹਾਂ ਬਿਕਰਮ ਮਜੀਠੀਆ ਤੇ ਕਾਰਵਾਈ ਕੀਤੀ ਗਈ। ਭਗਵੰਤ ਮਾਨ ਕਹਿੰਦੇ ਕਿ ਜਿਹੜੇ ਲੀਡਰ ਸਾਡੇ ਤੇ ਸਵਾਲ ਚੱਕਦੇ ਸੀ ਕਿ ਅਸੀਂ ਕਾਰਵਾਈ ਨਹੀਂ ਕਰਦੇ, ਜਦੋਂ ਹੁਣ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਉਹ ਸਾਡੇ ਖਿਲਾਫ ਹੋਏ ਨੇ। ਸੋ ਭਗਵੰਤ ਮਾਨ ਨੇ ਕਈ ਤਰ੍ਹਾਂ ਦੇ ਸਵਾਲ ਫਿਰ ਖੜੇ ਕੀਤੇ ਇਹਨਾਂ ਸਾਰੇ ਲੋਕਾਂ ਤੇ। ਉਧਰ shiromani Akali Dal ਨੇ ਵੀ ਪ੍ਰੈਸ ਕਾਨਫਰੰਸ ਕੀਤੀ। ਬਲਵਿੰਦਰ ਸਿੰਘ ਭੂੰਦੜ ਸੀ, ਮਹੇਸ਼ਇੰਦਰ ਸਿੰਘ ਗਰੇਵਾਲ ਸੀ, ਦਲਜੀਤ ਸਿੰਘ ਚੀਮਾ ਸੀ, ਇਹਨਾਂ ਸਾਰਿਆਂ ਨੇ ਪ੍ਰੈਸ ਕਾਨਫਰੰਸ ਕਰਕੇ ਇੱਕ ਤਾਂ ਵਿਜੀਲੈਂਸ ਬਿਊਰੋ ਤੇ ਇਲਜ਼ਾਮ ਲਾਏ ਕਿ ਵਿਜੀਲੈਂਸ ਬਿਊਰੋ 540 ਕਰੋੜ ਦੀ ਜਿਹੜੇ ਪੈਸੇ ਦਾ ਇਲਜ਼ਾਮ ਲਾ ਰਹੀ ਹੈ, ਇੱਕ ਤਾਂ ਉਹ ਇਲਜ਼ਾਮ ਗਲਤ ਹੈ ਔਰ ਦੂਸਰਾ ਵਿਜੀਲੈਂਸ ਬਿਊਰੋ ਇਹ ਨਹੀਂ ਦੱਸ ਰਹੀ ਕਿ 500 ਜਾਂ 540 ਕਰੋੜ ਦੀ ਜਿਹੜੀ ਆਮਦਨ ਹੈ, ਅਗਰ ਉਹ ਬਿਕਰਮ ਮਜੀਠੀਏ ਦੀ ਹੱਕ ਦੀ ਆਮਦਨ ਨਹੀਂ ਹੈ ਤੇ ਫਿਰ ਵਿਜੀਲੈਂਸ ਬਿਊਰੋ ਸਬੂਤ ਪੇਸ਼ ਕਰੇ ਕਿ ਉਹ ਪੈਸਾ ਕਿੱਥੋਂ ਆਇਆ, ਉਹ ਪੈਸਾ ਡਰੱਗ ਮਨੀ ਦਾ ਹੈ ਜਾਂ ਉਹ ਪੈਸਾ ਕਰਪਸ਼ਨ ਦਾ ਹੈ। ਉਹਨਾਂ ਨੇ ਬਲਕਿ ਵਿਜੀਲੈਂਸ ਬਿਊਰੋ ਤੇ ਸਵਾਲ ਖੜੇ ਕੀਤੇ ਕਿ ਵਿਜੀਲੈਂਸ ਬਿਊਰੋ ਨੇ FIR ਦੇ ਵਿੱਚ ਇਹ ਗੱਲ ਦੱਸੀ ਹੀ ਨਹੀਂ ਕਿ ਅਗਰ ਆਮਦਨ ਤੋਂ ਵੱਧ, ਅਗਰ ਸਰੋਤਾਂ ਤੋਂ ਵੱਧ ਆਮਦਨ ਹੈ ਤੇ ਉਹ ਆਮਦਨ ਕਿੱਥੋਂ ਆਈ। ਉਹ ਵਿਜੀਲੈਂਸ ਬਿਊਰੋ ਦੀ ਜਾਂਚ ਤੇ ਸਵਾਲ ਖੜੇ ਕਰ ਰਹੇ ਨੇ ਔਰ ਉਹਨਾਂ ਨੇ ਇਹ ਵੀ ਸਵਾਲ ਖੜੇ ਕੀਤੇ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਸਿਰਫ ਸਿਆਸਤ ਕਰਨ ਲਈ, ਫੋਕੀ ਸ਼ੋਹਰਤ ਲਈ ਜਾਣਬੁੱਝ ਕੇ ਬਿਕਰਮ ਸਿੰਘ ਮਜੀਠੀਆ ਨੂੰ ਨਿਸ਼ਾਨਾ ਬਣਾ ਰਹੀ ਹੈ। ਔਰ ਇੱਥੋਂ ਤੱਕ ਕਿਹਾ ਅਕਾਲੀ ਦਲ ਦੇ ਲੀਡਰਾਂ ਨੇ ਕਿ ਅਰਵਿੰਦ ਕੇਜਰੀਵਾਲ 2018 'ਚ ਲਿਖ ਕੇ ਸੌਰੀ ਫੀਲ ਕਰ ਚੁੱਕੇ ਨੇ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ 'ਚ ਅਦਾਲਤ ਦੇ ਵਿੱਚ, ਔਰ ਅਕਾਲੀ ਦਲ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਬਿਕਰਮ ਮਜੀਠੀਆ ਨੂੰ ਟਾਰਗੇਟ ਕੀਤਾ ਗਿਆ। ਹੁਣ ਇਹ ਫੈਸਲਾ ਵੀ ਅਦਾਲਤ ਨੇ ਕਰਨਾ ਹੈ ਕਿ ਬਿਕਰਮ ਮਜੀਠੀਆ ਤੇ ਦੋਸ਼ ਸੱਚੇ ਨੇ ਜਾਂ ਝੂਠੇ ਨੇ, ਪਰ ਅਕਾਲੀ ਦਲ ਦੇ ਲੀਡਰ ਵੀ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਤੇ ਪੂਰੀ ਤਰ੍ਹਾਂ ਨਾਲ ਹਮਲਾਵਰ ਹੋ ਗਏ ਨੇ ਔਰ ਬਿਕਰਮ ਸਿੰਘ ਮਜੀਠੀਆ ਦੀ ਪਿੱਠ ਤੇ ਖੜ ਗਏ ਨੇ ਬਲਵਿੰਦਰ ਸਿੰਘ ਭੂੰਦੜ ਵੀ, ਮਹੇਸ਼ਇੰਦਰ ਗਰੇਵਾਲ ਔਰ ਦਲਜੀਤ ਸਿੰਘ ਚੀਮਾ। ਸੋ ਇਹਨਾਂ ਦਾ ਵੀ ਪੱਖ ਇੱਕ ਵਾਰੀ ਜ਼ਰੂਰ ਸਾਂਝਾ ਕਰ ਲਈਏ ਕਿ ਇਹਨਾਂ ਦੇ ਕਿਸ ਤਰ੍ਹਾਂ ਦੇ ਇਲਜ਼ਾਮ ਨੇ ਭਗਵੰਤ ਮਾਨ ਤੇ।
ਇੱਕ ਹੋਰ ਗੈਂਗ ਸਾਹਮਣੇ ਆ ਗਿਆ।
ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ, ਵੱਡੀਆਂ ਪਾਰਟੀਆਂ ਦੇ ਪ੍ਰਧਾਨ, ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ, ਵੱਡਿਆਂ ਨੂੰ ਹੱਥ ਨਹੀਂ ਪਾਉਂਦੇ, ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਵੀ ਨਹੀਂ ਨਹੀਂ ਨਹੀਂ, ਇਹ ਤਾਂ ਗਲਤ ਕਾਰਵਾਈ ਹੈ। ਇਹਦਾ ਮਤਲਬ ਉਹ ਵੀ ਰਲੇ ਹੋਏ ਨੇ ਵਿੱਚ। Punjab ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਉਹ? ਪੂਰਾ ਪ੍ਰੋਪਰ ਤਰੀਕੇ ਨਾਲ ਐਨਡੀਪੀਐਸ ਦੇ ਪਰਚੇ ਨੇ, ਬਕਾਇਦਾ ਤੌਰ ਤੇ ਡੀਏ ਦੇ ਪਰਚੇ ਨੇ, ਬਕਾਇਦਾ ਤੌਰ ਤੇ ਪੈਸੇ ਦੀ ਜਿਹੜੀ ਲੈਣ ਦੇਣ ਹੈ ਹਵਾਲੇ ਦੀ, ਕੈਸ਼ ਦੀ ਹੈ ਔਰ ਕਰੋੜਾਂ ਰੁਪਇਆਂ ਦੀ ਹੈ। 29 ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ, 4 ਲੈਪਟਾਪ, 8 ਡਾਇਰੀਆਂ, ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਸਾਡੇ ਘਰੇ ਵੀ ਆ ਸਕਦੇ ਨੇ। ਉਹ ਜਿਹੜੇ ਸਾਥ ਦੇ ਰਹੇ ਨੇ ਉਹ ਵੀ ਉਨੇ ਦੋਸ਼ੀ ਨੇ ਹੁਣ, ਚਾਹੇ ਜਿਹੜੀ ਮਰਜ਼ੀ ਪਾਰਟੀ ਦੇ ਪ੍ਰਧਾਨ ਨੇ।
ਮੈਂ ਕਹਿੰਦਾ ਵੱਡੀ ਮੱਛੀ ਕੱਢੋ ਤਾਂ ਸਹੀ ਨਾ ਕੁਛ। ਵੱਡੀ ਮੱਛੀ ਕਹਿਣ ਨਾਲ ਮੱਛੀ ਹੋ ਗਈ ਯਾਰ? ਤੁਸੀਂ ਪੰਜ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਹਿੰਦੇ ਹੋ 540 ਕਰੋੜ ਮਹੇਸ਼ਿੰਦਰ ਸਿੰਘ ਖਾ ਗਿਆ। ਕੋਈ ਬੋਲੇ ਤਾਂ ਸਹੀ ਪਿਓ ਦਾ ਪੁੱਤ ਕਿ ਮੈਂ ਦਿੱਤਾ ਆ। FIR 'ਚ ਮੈਨੂੰ ਦੱਸੋ ਕਿ ਜਿਹੜੀ 540 ਕਰੋੜ ਦੀ ਇਹ ਕਰਪਸ਼ਨ ਕਹਿੰਦੇ ਆ ਕਿ ਕਿਹਦੇ ਨਾਂ ਤੇ ਲਿਖਦੇ ਆ, ਕਿ ਕਿਹਨੇ ਦਿੱਤੇ ਪੈਸੇ? ਕਿਸੇ ਨੇ ਦਿੱਤੇ ਤਾਂ ਹੀ ਕਰਪਸ਼ਨ ਬਣੀ ਨਾ। ਦਿਖਾਉਣ ਕੀ ਡਾਕੂਮੈਂਟ ਹੈ, ਐਫੀਡੇਵਿਟ ਇਹਦੇ 'ਚ, FIR 'ਚ। ਮੈਂ ਇੱਕ ਸੈਕਿੰਡ, ਮੈਨੂੰ ਦੱਸੋ, ਤੁਹਾਡੀ ਗੱਲ ਦਾ ਜਵਾਬ ਦਿੰਨਾ। ਵੱਡੀ ਮੱਛੀ ਕਿਵੇਂ ਹੋ ਗਈ? ਵੱਡੀ ਮੈਂ ਵੀ ਬਣ ਗਿਆ ਜਿਹਦੇ ਕੋਲ ਕਾਰ ਵੀ ਨਹੀਂ, ਵੱਡੀ ਤੁਸੀਂ ਵੀ ਬਣ ਗਏ ਕਿਉਂਕਿ ਸੀਐਮ ਨੇ ਕਹਿਤਾ। ਦੱਸੋ ਸੀਐਮ ਸਾਹਿਬ, 540 ਕਰੋੜ ਰੁਪਇਆ ਕਿਹਦੀ ਜੇਬ ਚੋਂ ਨਿਕਲਿਆ? ਦਿੱਲੀ ਵਾਲੇ ਜਿਹੜਾ ਸ਼ਰਾਬ ਕੇਸ ਆ, ਉਹਦੇ 'ਚ ਉਹਨਾਂ ਨੇ ਦੱਸਿਆ ਠੇਕੇਦਾਰਾਂ ਤੋਂ ਲਿਆ ਤੇ ਫਾਇਦਾ ਪਹੁੰਚਾਇਆ। ਤੁਸੀਂ ਨਾਂ ਲਿਆ ਕਿਸੇ ਦਾ ਕਿ ਇਹ ਮਜੀਠੀਆ ਨੇ 540 ਕਰੋੜ ਰੁਪਇਆ ਕਿਹਤੋਂ ਲਿਆ ਹੈ, ਜਿਹਦੇ ਨਾਲ ਉਹਨੇ ਇਹ ਡਿਸਪ੍ਰੋਪੋਰਸ਼ਨੇਟ ਐਸੈਟ ਇਕੱਠੀ ਕੀਤੀ ਆ? And I tell you, FIR is a first information report. ਜਿਹੜੀ ਚੀਜ਼ ਉਹਦੇ ਚ ਇਨਕੋਰਪੋਰੇਟ ਨਹੀਂ ਕੀਤੀ, ਹੁਣ ਭਾਵੇਂ 100 ਐਵੀਡੈਂਸ ਲਿਖ ਲੈਣ, ਉਹਦੀ ਕੋਈ ਵੈਲਿਊ ਨਹੀਂ। ਉਹ that is a concoction of story. ਜੇ ਤੁਹਾਡੇ ਕੋਲ ਕੋਈ ਸਬੂਤ ਸੀ ਕਿ ਆ ਮਜੀਠੀਆ ਸਾਹਿਬ ਨੇ ਫਲਾਣੇ ਤੋਂ 540 ਕਰੋੜ ਲਿਆ, ਉਹਦਾ ਲਿਖ ਦੇ। ਕਿਉਂ ਨਹੀਂ ਲਿਖਿਆ? ਇਹ ਤੁਸੀਂ ਜਵਾਬ ਦਿਓ।
ਡੱਲਾ ਜੀ, ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ ਅਤੇ ਨਾਲ ਦੀ ਨਾਲ ਕਿੱਕੀ ਢਿੱਲੋਂ ਨੇ ਜੋ ਅਸਤੀਫਾ ਦਿੱਤਾ ਸੀ, ਉਹਨਾਂ ਦੇ ਅਸਤੀਫਿਆਂ ਨੂੰ ਸਵੀਕਾਰ ਕਰ ਲਿਆ ਗਿਆ। ਪਰ ਜੇ ਅਸੀਂ ਗੱਲ ਕਰੀਏ ਨਾ, ਕਾਂਗਰਸ ਪਾਰਟੀ ਵਿਚਕਾਰ ਜਿਹੜੀ ਗੁੱਟਬਾਜ਼ੀ ਚੱਲ ਰਹੀ ਹੈ, ਜਿਹੜੀ ਫੁੱਟ ਚੱਲ ਰਹੀ ਹੈ, ਉਹ ਜਿਹੜੀ ਹਲੇ ਵੀ ਉਸੇ ਤਰ੍ਹਾਂ ਦੇ ਨਾਲ ਜਾਰੀ ਹੈ। ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ, ਉਹ ਹਲੇ ਵੀ ਇੱਕ ਦੂਜੇ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਸੋ ਇਹ ਜਿਹੜਾ ਮਾਮਲਾ ਇੰਨਾ ਉਲਝਿਆ ਹੋਇਆ ਹੈ Punjab ਕਾਂਗਰਸ ਪਾਰਟੀ ਦੇ ਵਿੱਚ, ਇਹ ਜਿਹੜਾ ਰੌਲਾ ਹੈ ਹੁਣ ਇਹ ਨਿਬੜੇਗਾ ਕਿਵੇਂ? ਅਗਰ ਅਸੀਂ ਕਾਂਗਰਸ ਪਾਰਟੀ ਹਾਈ ਕਮਾਂਡ ਦੀ ਗੱਲ ਕਰ ਲਈਏ ਤਾਂ ਕੀ ਉਹ ਕਿਸੇ ਤਰ੍ਹਾਂ ਦੀਆਂ ਕੋਸ਼ਿਸ਼ਾਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੀ Punjab ਕਾਂਗਰਸ ਵਿੱਚ ਆਪਸੀ ਗੁੱਟਬਾਜ਼ੀ ਔਰ ਫੁੱਟ ਇੰਨੀ ਜ਼ਿਆਦਾ ਵੱਧ ਚੁੱਕੀ ਹੈ, ਉਸ ਨੂੰ ਆਖਿਰ ਕਿਵੇਂ ਜੋ ਹੈ ਨਿਬੇੜਿਆ ਜਾਵੇ ਇਸ ਮੁੱਦੇ ਨੂੰ? ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਲੁਧਿਆਣਾ ਦੀ ਹਾਰ ਤੋਂ ਬਾਅਦ ਕਾਂਗਰਸ 'ਚ ਜਿਸ ਤਰ੍ਹਾਂ ਦਾ ਕਲੇਸ਼ ਪਿਆ ਸੀ, ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਭਾਰਤ ਭੂਸ਼ਣ ਆਸ਼ੂ ਨੇ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ, ਪ੍ਰਗਟ ਸਿੰਘ ਨੇ ਉਪ ਪ੍ਰਧਾਨ ਦੇ ਤੌਰ ਤੇ ਔਰ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਨੇ ਵੀ ਆਪਣੇ ਪਾਰਟੀ ਦੇ ਅਹੁਦਿਆਂ ਤੋਂ ਅਸਤੀਫਾ ਹਾਈ ਕਮਾਂਡ ਨੂੰ ਭੇਜਿਆ ਸੀ। ਕੱਲ ਭੁਪੇਸ਼ ਬਘੇਲ, ਜਿਹੜੇ ਕਿ punjab ਮਾਮਲਿਆਂ ਦੇ ਪ੍ਰਭਾਰੀ ਨੇ, ਕੱਲ ਰਾਤ ਨੂੰ ਉਹ ਇਸ ਗੱਲ ਦਾ ਐਲਾਨ ਕਰ ਦਿੰਦੇ ਨੇ ਸੋਸ਼ਲ ਮੀਡੀਆ ਤੇ ਕਿ ਤਿੰਨਾਂ ਦੇ ਅਸਤੀਫੇ ਸਵੀਕਾਰ ਕਰ ਲਏ ਗਏ ਨੇ, ਭਾਰਤ ਭੂਸ਼ਣ ਆਸ਼ੂ ਦਾ, ਪ੍ਰਗਟ ਸਿੰਘ ਦਾ ਔਰ ਕਿੱਕੀ ਢਿੱਲੋਂ ਦਾ, ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ। ਭਾਰਤ ਭੂਸ਼ਣ ਆਸ਼ੂ ਵਰਕਿੰਗ ਪ੍ਰਧਾਨ ਸੀ। ਸੋ ਹੁਣ ਇਹ ਅਸਤੀਫੇ ਪ੍ਰਵਾਨ ਹੋਣ ਤੋਂ ਬਾਅਦ ਇਹ ਵੀ ਸਧਾਰਨ ਵਰਕਰ ਕਾਂਗਰਸ ਦੇ ਬਣ ਗਏ ਨੇ। ਹਾਲਾਂਕਿ ਪ੍ਰਗਟ ਸਿੰਘ ਐਮਐਲਏ ਨੇ, ਸੋ ਐਮਐਲਏ ਤਾਂ ਉਹ ਬਰਕਰਾਰ ਰਹਿਣਗੇ ਪ੍ਰਗਟ ਸਿੰਘ। ਪਰ ਸਵਾਲ ਇਹ ਹੈ ਕਿ ਇਹਨਾਂ ਦੇ ਅਸਤੀਫੇ ਜਿਹੜੇ ਮਨਜ਼ੂਰ ਕੀਤੇ ਗਏ ਨੇ, ਕਾਂਗਰਸ ਦੀ ਹਾਈ ਕਮਾਂਡ ਨੇ ਕਿਸੇ ਨੂੰ ਵੀ ਸੱਦਾ ਨਹੀਂ ਦਿੱਤਾ। ਅਸਤੀਫੇ ਦੇਣ ਦੇ ਕਾਰਨਾਂ ਤੋਂ ਬਾਅਦ ਜਾਂ ਅਸਤੀਫੇ ਮਿਲਣ ਤੋਂ ਬਾਅਦ ਵੀ ਕਿਸੇ ਨੂੰ ਸੱਦਿਆ ਨਹੀਂ ਗਿਆ, ਇਹਨਾਂ ਦੀ ਗੱਲ ਰਾਏ ਨਹੀਂ ਲਈ ਗਈ ਕਿ ਜਦੋਂ ਤੁਸੀਂ ਇਕੱਠੇ ਹੋ ਕੇ ਲੜੇ ਹੋ, ਭਾਵੇਂ ਇੱਕ ਧਿਰ ਦੇ ਰੂਪ 'ਚ ਹੀ ਲੜੇ ਹੋ, ਭਾਵੇਂ ਇੱਕ ਧੜੇ ਦੇ ਰੂਪ 'ਚ ਹੀ ਲੜੇ ਹੋ, ਹਾਰ ਦੇ ਕਾਰਨ ਕੀ ਰਹੇ? ਨਾ ਪ੍ਰਭਾਰੀ ਨੇ ਬੁਲਾ ਕੇ ਪੁੱਛਿਆ, ਨਾ ਪਾਰਟੀ ਦੀ ਹਾਈ ਕਮਾਂਡ ਨੇ। ਇਹਦਾ ਮਤਲਬ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਜਾਂ ਪ੍ਰਭਾਰੀ ਇਸ ਗੱਲ ਨੂੰ ਮਹਿਸੂਸ ਕਰ ਰਹੇ ਸੀ ਕਿ ਜਿਹੜਾ ਇੱਕ ਵੱਖਰੇ ਗੁੱਟ ਦੇ ਤੌਰ ਤੇ ਕਾਂਗਰਸ ਪਾਰਟੀ ਲੜਦੀ ਨਜ਼ਰ ਆਈ, ਉਹਦਾ ਨੁਕਸਾਨ ਹੋਇਆ ਹੈ। ਦੂਸਰਾ ਧੜਾ, ਜਿਹੜੇ ਆਪਣੇ ਆਪ ਨੂੰ ਧੜਾ ਨਹੀਂ ਮੰਨਦੇ, ਉਧਰ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਕਾਂਗਰਸ ਦੇ ਵਿੱਚ ਪੂਰੀ ਤਰ੍ਹਾਂ ਨਾਲ ਇੱਕ ਹੈ ਔਰ ਕੁਝ ਲੋਕ ਜਿਨ੍ਹਾਂ ਨੇ ਲੁਧਿਆਣਾ 'ਚ ਚੋਣ ਲੜੀ, ਉਹਨਾਂ ਨੇ ਵਿਧੀਵਤ ਰੂਪ ਦੇ ਵਿੱਚ ਨਾ ਤਾਂ ਸੱਦਿਆ ਔਰ ਨਾ ਹੀ ਕਿਸੇ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ। ਹੁਣ ਸਵਾਲ ਇਹ ਖੜਾ ਹੋ ਗਿਆ ਕਿ ਆਸ਼ੂ ਗਰੁੱਪ, ਚਰਨਜੀਤ ਚੰਨੀ ਵੀ ਸੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਪ੍ਰਗਟ ਸਿੰਘ ਵੀ ਸੀ, ਗੁਰਜੀਤ ਔਜਲਾ ਐਮਪੀ ਸੀ ਔਰ ਸੁੰਦਰ ਸ਼ਾਮ ਅਰੋੜਾ ਸਾਬਕਾ ਕੈਬਨਿਟ ਮੰਤਰੀ ਸੀ, ਇੱਕ ਵਾਰ ਛੱਡ ਗਏ ਸੀ ਪਾਰਟੀ, ਬੀਜੇਪੀ 'ਚ ਚਲੇ ਗਏ, ਫਿਰ ਮੁੜ ਆਏ ਆਪਣੀ ਕਾਂਗਰਸ ਪਾਰਟੀ 'ਚ। ਹੁਣ ਸਵਾਲ ਇਹ ਹੈ ਕਿ ਇਹ ਸਾਰੇ ਲੋਕ, ਰਾਣਾ ਗੁਰਜੀਤ ਵੀ, ਇਹਨਾਂ ਸਾਰੇ ਲੋਕਾਂ ਨੇ ਜਿਹੜੀ ਲੁਧਿਆਣਾ ਦੇ ਵਿੱਚ ਚੋਣ ਅਭਿਆਨ ਛੇੜਿਆ, ਕੀ ਸਿਰਫ ਆਸ਼ੂ ਦੀ ਮਰਜ਼ੀ ਸੀ ਕਿ ਸਿਰਫ ਅਸੀਂ ਲੋਕਲ ਪੱਧਰ ਦੇ ਉੱਤੇ ਹੀ ਕੰਮ ਕਰਨਾ ਹੈ ਤੇ ਸੂਬੇ ਦੀ ਵੱਡੀ ਲੀਡਰਸ਼ਿਪ ਹੈ ਜਿਹੜੀ ਨਹੀਂ ਬੁਲਾਉਣੀ, ਜਾਂ ਇਹ ਸਮੂਹਿਕ ਫੈਸਲਾ ਸੀ? ਹਾਲਾਂਕਿ ਭਾਰਤ ਭੂਸ਼ਣ ਆਸ਼ੂ ਹੁਣ ਇਹ ਕਹਿ ਰਹੇ ਨੇ ਕਿ ਸਾਰਿਆਂ ਨੂੰ ਆਪਣੇ ਆਪ ਆਉਣਾ ਚਾਹੀਦਾ ਸੀ, ਉਹਨਾਂ ਦੀ ਡਿਊਟੀ ਸੀ, ਅਗਰ ਉਹ ਆਉਣਾ ਚਾਹੁੰਦੇ ਤੇ ਉਹਨਾਂ ਨੂੰ ਕੋਈ ਨਹੀਂ ਸੀ ਰੋਕ ਸਕਦਾ। ਪਰ ਜਿਹੜੀ ਲੜਾਈ ਸਿਆਸੀ ਤੌਰ ਤੇ ਭਖ ਗਈ ਹੈ, ਸਿਮਰਜੀਤ ਬੈਂਸ ਮੈਦਾਨ 'ਚ ਆ ਗਏ ਨੇ। ਸਿਮਰਜੀਤ ਬੈਂਸ ਦਾ ਕਹਿਣਾ ਹੈ ਕਿ ਜਿਹੜਾ ਹੰਕਾਰ ਹੈ ਉਹ ਹਾਰਿਆ ਇਸ ਚੋਣ 'ਚ। ਉਹ ਸਿੱਧੇ ਸਿੱਧੇ ਰੂਪ 'ਚ ਭਾਰਤ ਭੂਸ਼ਣ ਆਸ਼ੂ ਤੇ ਵੀ ਸਵਾਲ ਚੁੱਕ ਰਹੇ ਨੇ। ਭਾਰਤ ਭੂਸ਼ਣ ਆਸ਼ੂ ਆਪਣੀਆਂ ਇੰਟਰਵਿਊਜ਼ ਦੇ ਵਿੱਚ ਇਹ ਕਹਿ ਰਹੇ ਨੇ ਕਿ ਮੈਂ ਸਿਮਰਜੀਤ ਬੈਂਸ ਨੂੰ ਕਾਂਗਰਸੀ ਨਹੀਂ ਮੰਨਦਾ। ਸਿਮਰਜੀਤ ਬੈਂਸ ਕਹਿੰਦੇ ਕਿ ਮੈਨੂੰ ਰਾਹੁਲ ਗਾਂਧੀ ਨੇ ਪਾਰਟੀ 'ਚ ਸ਼ਾਮਲ ਕੀਤਾ ਸੀ। ਕੀ ਭਾਰਤ ਭੂਸ਼ਣ ਆਸ਼ੂ ਆਪਣੇ ਆਪ ਨੂੰ ਕਾਂਗਰਸ ਤੋਂ ਵੱਡਾ ਸਮਝਦੇ ਨੇ ਜਾਂ ਰਾਹੁਲ ਗਾਂਧੀ ਤੋਂ ਵੱਡਾ ਸਮਝਦੇ ਨੇ? ਸੋ ਇੱਕ ਤਰੀਕੇ ਨਾਲ ਰਾਜਾ ਵੜਿੰਗ ਦੇ ਗਰੁੱਪ ਤੋਂ ਸਿਮਰਜੀਤ ਬੈਂਸ ਲੁਧਿਆਣੇ ਦੀ ਕਾਂਗਰਸ ਦੀ ਸਿਆਸਤ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਹੋ ਗਏ ਨੇ। ਜਿਵੇਂ ਕੁਝ ਦਿਨ ਪਹਿਲਾਂ ਤੱਕ punjab ਦੇ ਲੁਧਿਆਣਾ ਦੇ ਵਿੱਚ ਜਿਹੜੀ ਕਾਂਗਰਸ ਹੈ, ਉਹਦੇ ਵਿੱਚ ਵੱਡੇ ਚਿਹਰੇ ਦੇ ਰੂਪ ਤੇ ਭਾਰਤ ਭੂਸ਼ਣ ਆਸ਼ੂ ਨੂੰ ਵੇਖਿਆ ਜਾ ਰਿਹਾ ਸੀ, ਹੁਣ ਲੁਧਿਆਣਾ ਦੀ ਕਾਂਗਰਸ ਦੇ ਵਿੱਚ ਉੱਭਰਦੇ ਚਿਹਰੇ ਦੇ ਤੌਰ ਤੇ ਸਿਮਰਜੀਤ ਬੈਂਸ ਨੂੰ ਵੇਖਿਆ ਜਾ ਰਿਹਾ। ਸੋ ਇਹ punjab ਦੀ ਕਾਂਗਰਸ ਦਾ ਇੱਕ ਨਵੀਂ ਤਰ੍ਹਾਂ ਦਾ ਕਾਟੋ ਕਲੇਸ਼ ਹੈ ਔਰ ਮੈਂ ਬਾਰ-ਬਾਰ ਜ਼ਿਕਰ ਕਰਦਾ ਕਿ ਕਾਂਗਰਸ ਸਾਫ਼ ਤੌਰ ਤੇ ਦੋ ਧੜਿਆਂ ਦੇ ਵਿੱਚ ਸੂਬੇ 'ਚ ਵੀ ਵੰਡੀ ਗਈ ਹੈ ਵੱਡੀ ਲੀਡਰਸ਼ਿਪ ਦੇ ਤੌਰ ਤੇ, ਔਰ ਕਈ ਜ਼ਿਲ੍ਹਿਆਂ 'ਚ ਵੀ ਕਾਂਗਰਸ ਵੰਡੀ ਗਈ ਹੈ ਗਰੁੱਪਾਂ ਦੇ ਤੌਰ ਤੇ। ਹੁਣ ਲੁਧਿਆਣਾ ਦੇ ਵਿੱਚ ਵੀ ਕਾਂਗਰਸ ਦੇ ਸਿੱਧੇ ਸਿੱਧੇ ਰੂਪ 'ਚ ਦੋ ਤਿੰਨ ਗਰੁੱਪ ਕੰਮ ਕਰ ਰਹੇ ਨੇ, ਕਿਉਂਕਿ ਹਰ ਵੱਡਾ ਜਿਹੜਾ ਲੀਡਰ ਹੈ, ਜਿਹੜੇ ਰਾਜੇ ਵੜਿੰਗ ਨਾਲ ਜੁੜੇ ਲੀਡਰ ਨੇ, ਉਹ ਹਲਕਿਆਂ ਦੇ ਵਿੱਚ ਆਪਣੇ ਆਪਣੇ ਆਪ ਨੂੰ ਉਮੀਦਵਾਰ ਦੇ ਤੌਰ ਤੇ ਅੱਗੇ ਵਧਾ ਰਹੇ ਨੇ ਔਰ ਇਸੇ ਤਰ੍ਹਾਂ ਭਾਰਤ ਭੂਸ਼ਣ ਆਸ਼ੂ ਦੇ ਗਰੁੱਪ ਦੇ ਜਿਹੜੇ ਲੀਡਰ ਨੇ, ਉਹ ਆਪਣੇ ਆਪ ਨੂੰ ਉਮੀਦਵਾਰ ਦੇ ਤੌਰ ਤੇ ਅੱਗੇ ਵਧਾ ਰਹੇ ਨੇ। ਭਾਰਤ ਭੂਸ਼ਣ ਆਸ਼ੂ ਔਰ ਰਾਜਾ ਵੜਿੰਗ, ਇਹ ਦੋਨਾਂ ਗਰੁੱਪਾਂ ਦੇ ਜਿਹੜੇ ਲੀਡਰ ਨੇ, ਇੱਕ ਇੱਕ ਹਲਕੇ ਦੇ ਵਿੱਚ ਵੀ ਵਿਰੋਧੀ ਦੇ ਤੌਰ ਦੇ ਉੱਤੇ ਇੱਕ ਦੂਜੇ ਨੂੰ ਪੇਸ਼ ਆ ਰਹੇ ਨੇ। ਇਹ ਗੱਲ ਸਭ ਤੋਂ ਜ਼ਿਆਦਾ ਕਾਂਗਰਸ ਦੇ ਲਈ ਚਿੰਤਾਜਨਕ ਹੈ ਔਰ ਹਰਿਆਣੇ 'ਚ ਕਾਂਗਰਸ ਦੀ ਹਾਰ ਤੋਂ ਬਾਅਦ ਵੀ ਕਾਂਗਰਸ ਨੇ ਸ਼ਾਇਦ ਕੁਝ ਨਹੀਂ ਸਿੱਖਿਆ। ਦੇਖਿਆ ਜਾਵੇ ਤਾਂ ਕਾਂਗਰਸ ਦੀ ਹਾਈ ਕਮਾਂਡ ਨੇ ਵੀ punjab ਨੂੰ ਬਹੁਤ ਗੰਭੀਰਤਾ ਦੇ ਨਾਲ ਨਹੀਂ ਲਿਆ ਹਾਲੇ ਤੱਕ ਔਰ ਭੁਪੇਸ਼ ਬਘੇਲ ਜਿਹੜੇ ਪ੍ਰਭਾਰੀ ਨੇ punjab ਮਾਮਲਿਆਂ ਦੇ, ਉਹ ਵੀ ਬਹੁਤੇ ਕਾਮਯਾਬ ਹੁੰਦੇ ਲੁਧਿਆਣਾ ਜਾਂ punjab ਦੇ ਵਿੱਚ ਨਹੀਂ ਦਿਖੇ। ਅਜਿਹੇ ਹਾਲਾਤਾਂ 'ਚ ਕਾਂਗਰਸ ਦੀ ਜਿਹੜੀ 27 ਦੀ ਤਿਆਰੀ ਹੈ, ਹਾਲ ਦੀ ਘੜੀ ਉਹ ਬਹੁਤ ਪਿੱਛੇ ਪੈ ਗਈ ਹੈ। ਰਾਜਾ ਵੜਿੰਗ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਭਾਵੇਂ ਸੁਖਜਿੰਦਰ ਰੰਧਾਵਾ, ਦੋ ਜਾਂ ਤਿੰਨ ਲੀਡਰ ਵੀ ਇਸ ਵਕਤ punjab 'ਚ ਕਾਂਗਰਸ ਦੀ ਅਗਰ ਇਕੱਠੇ ਹੋ ਕੇ ਅਗਵਾਈ ਕਰਨ ਤੇ ਉਹਨਾਂ ਲਈ ਚੁਣੌਤੀ ਰਹੇਗਾ 27 ਦੇ ਵਿੱਚ ਕਾਂਗਰਸ ਨੂੰ ਅੱਗੇ ਲੈ ਕੇ ਜਾਣਾ। ਸੋ ਪੂਰੇ punjab 'ਚ ਕਾਂਗਰਸ ਯੂਨਾਈਟ ਹੋਏਗੀ ਤੇ ਕਾਂਗਰਸ ਦਾ ਕੁਝ ਬਣੇਗਾ, ਪਰ ਆਉਂਦੇ ਦਿਨਾਂ 'ਚ ਕਾਂਗਰਸ 'ਚ ਹੋਰ ਧਮਾਕਿਆਂ ਦੇ ਖਦਸ਼ੇ ਨੇ। ਇਹ ਵੱਡੀ ਸੰਭਾਵਨਾ ਹੈ ਕਿ ਆਉਂਦੇ ਦਿਨਾਂ 'ਚ ਕਾਂਗਰਸ ਦੇ ਵਿੱਚੋਂ ਫੇਰ ਇੱਕ ਵਾਰੀ ਲੀਡਰ ਪਾਰਟੀਆਂ ਬਦਲਣ। ਉਹ ਵਕਤ ਕਦੋਂ ਆਉਂਦਾ ਉਹਦਾ ਇੰਤਜ਼ਾਰ ਕਰਦੇ ਹਾਂ, ਪਰ ਇਸ ਤਰ੍ਹਾਂ ਦੇ ਸੰਕੇਤ ਸਾਫ਼ ਤੌਰ ਤੇ ਮਿਲਣ ਲੱਗ ਗਏ।
ਡੱਲਾ ਜੀ, ਗੱਲ ਹੁਣ ਪੰਜ ਮੈਂਬਰੀ ਕਮੇਟੀ ਦੀ ਕਰ ਲਈਏ। ਪੰਜ ਮੈਂਬਰੀ ਕਮੇਟੀ ਦੀ ਭਰਤੀ ਪ੍ਰਕਿਰਿਆ ਨੂੰ ਲੈ ਕੇ ਜੋ ਹੈ ਨਵਾਂ ਅਪਡੇਟ ਜਿਹੜਾ ਉਸ ਉੱਪਰ ਗੱਲ ਕਰ ਲਈਏ। ਪੰਜ ਮੈਂਬਰੀ ਕਮੇਟੀ ਵੱਲੋਂ ਪਿੰਡ ਪੱਧਰ ਦੇ ਉੱਪਰ ਬੂਥ ਕਮੇਟੀਆਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਉਸ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ। ਇਸ ਨੂੰ ਲੈ ਕੇ ਜੋ ਇੱਕ ਫਾਰਮ ਵੀ ਜਾਰੀ ਕਰ ਦਿੱਤਾ ਗਿਆ ਹੈ। ਸੋ ਇਸ ਪੂਰੇ ਨਵੇਂ ਅਪਡੇਟ ਤੇ ਵਿਸਥਾਰ ਵਿੱਚ ਦਰਸ਼ਕਾਂ ਨੂੰ ਜ਼ਰੂਰ ਸਮਝਾਇਓ ਕਿ ਆਖਿਰ ਜਿਹੜੀਆਂ ਇਹ ਬੂਥ ਕਮੇਟੀਆਂ ਬਣਾਈਆਂ ਜਾ ਰਹੀਆਂ ਪਿੰਡ ਪੱਧਰ ਤੇ ਔਰ ਜਿਹੜਾ ਫਾਰਮ ਜਾਰੀ ਕੀਤਾ ਗਿਆ, ਇਸ ਵਿੱਚ ਕੀ ਕੁਝ ਹੈ ਔਰ ਕਿਸ ਢੰਗ ਦੇ ਨਾਲ ਹੁਣ ਇਹ ਜੋ ਭਰਤੀ ਪ੍ਰਕਿਰਿਆ ਅੱਗੇ ਵਧੇਗੀ।
ਦੇਖੋ, ਪੰਜ ਮੈਂਬਰੀ ਕਮੇਟੀ ਦੀ ਭਰਤੀ ਬੜੀ ਤੇਜ਼ੀ ਨਾਲ ਵਾਪਸ ਆ ਰਹੀ ਹੈ। punjab ਦੇ ਵਿੱਚ ਹਰ ਵਿਧਾਨ ਸਭਾ ਹਲਕੇ, ਪਿੰਡ 'ਚ ਫਾਰਮ ਭਰਨ ਤੋਂ ਬਾਅਦ ਵਾਪਸ ਆ ਰਹੇ ਨੇ, ਭਰੇ ਵੀ ਜਾ ਰਹੇ ਨੇ, ਭਰਤੀ ਹਜੇ ਵੀ ਜਾਰੀ ਹੈ। ਇਹਦੇ ਨਾਲ ਨਾਲ ਕੱਲ ਬੀਬੀ ਸਤਵੰਤ ਕੌਰ ਔਰ ਮਨਪ੍ਰੀਤ ਸਿੰਘ ਇਆਲੀ, ਇਹਨਾਂ ਦੋਨਾਂ ਵੱਲੋਂ ਇੱਕ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾ ਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਹ ਪੰਜੇ ਕਮੇਟੀ ਮੈਂਬਰਾਂ ਦੇ ਵੱਲੋਂ ਇਹ ਸੁਨੇਹਾ ਤੇ ਫਾਰਮ ਜਾਰੀ ਕੀਤੇ ਗਏ ਨੇ। ਇੱਕ ਫਾਰਮ ਜਾਰੀ ਕੀਤਾ ਗਿਆ ਜਿਹਦਾ ਲਿੰਕ ਸਾਡੇ ਇਸ ਪ੍ਰੋਗਰਾਮ ਦੇ ਕਮੈਂਟ ਬਾਕਸ ਦੇ ਵਿੱਚ ਵੀ ਹੈ ਔਰ ਡਿਸਕ੍ਰਿਪਸ਼ਨ ਦੇ ਵਿੱਚ ਵੀ ਹੈ। ਇੱਕ ਫਾਰਮ ਹੈ, ਬਹੁਤ ਸਾਰੇ punjab ਤੋਂ ਲੋਕ ਟੈਲੀਫੋਨ ਕਰਦੇ ਨੇ, ਭਰਤੀ ਕਮੇਟੀ ਨੂੰ ਵੀ ਕਰਦੇ ਨੇ, ਕਮੈਂਟਸ ਇਸ ਪ੍ਰੋਗਰਾਮ 'ਚ ਵੀ ਆਉਂਦੇ ਨੇ ਕਿ ਸਾਡੇ ਪਿੰਡ ਕੋਈ ਨਹੀਂ ਪਹੁੰਚਿਆ, ਸਾਨੂੰ ਹਜੇ ਤੱਕ ਫਾਰਮ ਨਹੀਂ ਮਿਲਿਆ। ਸੋ ਬੂਥ ਪੱਧਰ ਤੇ ਵੀ ਪਿੰਡਾਂ 'ਚ ਕਮੇਟੀਆਂ ਬਣ ਰਹੀਆਂ ਨੇ, ਵਾਰਡਾਂ 'ਚ ਕਮੇਟੀਆਂ ਬਣ ਰਹੀਆਂ ਨੇ। ਸੋ ਇੱਕ ਫਾਰਮ ਹੈ, ਜਿਹਨੇ ਕੁਝ ਹੋਰ ਨਹੀਂ ਭਰਿਆ ਉਹ ਇਸ ਫਾਰਮ ਨੂੰ ਜ਼ਰੂਰ ਭਰ ਸਕਦਾ ਹੈ। ਇਹ ਫਾਰਮ ਜਿਹੜਾ ਲਿੰਕ ਦਿੱਤਾ ਹੋਇਆ, ਤੁਸੀਂ ਇਹਨੂੰ ਕਲਿੱਕ ਕਰੋ। ਜਿੱਦਾਂ ਹੀ ਤੁਸੀਂ ਇਸ ਫਾਰਮ ਨੂੰ ਕਲਿੱਕ ਕਰੋਗੇ ਤੇ ਇਹਦੇ ਵਿੱਚ ਤੁਹਾਡਾ ਵਿਧਾਨ ਸਭਾ ਹਲਕਾ ਪੁੱਛਿਆ ਜਾਏਗਾ, ਤੁਸੀਂ ਭਰ ਦੇਣਾ ਹੈ। ਪਿੰਡ ਦਾ ਨਾਮ ਪੁੱਛਿਆ ਜਾਏਗਾ, ਤੁਸੀਂ ਭਰ ਦੇਣਾ ਹੈ। ਪਿਤਾ ਦਾ ਨਾਮ ਭਰ ਦੇਣਾ ਹੈ। ਆਪਣੀ ਪੜ੍ਹਾਈ ਲਿਖਾਈ ਦਾ ਵੇਰਵਾ ਭਰ ਦੇਣਾ ਹੈ। ਅਗਰ ਕੋਈ ਨਹੀਂ ਪੜ੍ਹਿਆ ਤਾਂ ਵੀ ਤੁਸੀਂ ਲਿਖ ਸਕਦੇ ਹੋ ਕਿ ਤੁਸੀਂ ਬਹੁਤ ਘੱਟ ਵਿੱਦਿਅਕ ਯੋਗਤਾ ਹੈ ਜਾਂ ਤੁਹਾਡੇ ਕੋਲੇ ਯੋਗਤਾ ਹੈ ਪਰ ਤੁਸੀਂ ਸਕੂਲ ਕਾਲਜ ਨਹੀਂ ਗਏ। ਮੋਬਾਈਲ ਨੰਬਰ ਤੁਸੀਂ ਆਪਣਾ ਭਰ ਦੇਣਾ ਹੈ, ਉਮਰ ਭਰਨੀ ਹੈ, ਨਾਮ ਭਰਨਾ ਹੈ ਔਰ ਕੀ ਸੇਵਾ ਕਰਨਾ ਚਾਹੋਗੇ ਇਹ ਵੀ ਇਸ ਫਾਰਮ ਦੇ ਵਿੱਚ ਪੁੱਛਿਆ ਗਿਆ। ਸੋ ਤੁਸੀਂ ਸਿਰਫ ਟਿਕ ਮਾਰਕ ਕਰਨਾ ਹੈ ਕਿ ਤੁਸੀਂ ਸਿਆਸੀ ਸੇਵਾ ਕਰਨਾ ਚਾਹੁੰਦੇ ਹੋ, ਧਾਰਮਿਕ ਸੇਵਾ ਕਰਨਾ ਚਾਹੁੰਦੇ ਹੋ, ਸਮਾਜਿਕ ਸੇਵਾ ਕਰਨਾ ਚਾਹੁੰਦੇ ਹੋ, ਕਾਨੂੰਨੀ ਸੇਵਾ ਕਰਨਾ ਚਾਹੁੰਦੇ ਹੋ, ਸੋਸ਼ਲ ਮੀਡੀਆ ਦੀ ਸੇਵਾ ਹੈ ਜਾਂ ਕੰਟੈਂਟ ਰਾਈਟਰ ਦੇ ਤੌਰ ਤੇ ਜਾਂ ਵਾਤਾਵਰਨ ਜਾਂ ਕਿਸੇ ਹੋਰ ਤਰ੍ਹਾਂ ਦੀ ਸੇਵਾ ਕਰਨਾ ਚਾਹੁੰਦੇ ਹੋ। ਤੁਸੀਂ ਲਿਖ ਦੇਣਾ ਤੁਸੀਂ ਕਿਸ ਰੂਪ 'ਚ ਸੇਵਾ ਕਰਨਾ ਚਾਹੁੰਦੇ ਹੋ ਔਰ ਤੁਸੀਂ ਕਿਸ ਤਰ੍ਹਾਂ ਸਹਿਯੋਗ ਕਰੋਗੇ, ਇਕੱਲੇ ਜਾਂ ਟੀਮ ਦੇ ਨਾਲ, ਇਹ ਵੀ ਤੁਸੀਂ ਉਹਦੇ ਵਿੱਚ ਲਿਖ ਦੇਣਾ ਹੈ। ਔਰ ਕੀ ਤੁਸੀਂ ਕਿਸੇ ਸਿਆਸੀ ਪਾਰਟੀ, NGO, Dal ਪੰਥ ਨਾਲ ਜੁੜੇ ਹੋ? ਅਗਰ ਤੁਸੀਂ ਕਿਸੇ ਸਿਆਸੀ ਪਾਰਟੀ ਨਾਲ ਜੁੜੇ ਹੋ, ਉਹ ਵੀ ਤੁਸੀਂ ਹਾਂ ਜਾਂ ਨਾ ਦੇ ਵਿੱਚ ਆਪਣਾ ਉੱਤਰ ਭਰ ਕੇ ਫਾਰਮ ਨੂੰ ਸਬਮਿਟ ਕਰ ਸਕਦੇ ਹੋ। ਸੋ ਇਹ ਫਾਰਮ ਤੁਹਾਡਾ ਆਪਣੇ ਆਪ ਭਰਤੀ ਕਮੇਟੀ ਕੋਲੇ ਚਲਿਆ ਜਾਏਗਾ ਔਰ ਫਿਰ ਭਰਤੀ ਕਮੇਟੀ ਦੇ ਨੁਮਾਇੰਦੇ ਤੁਹਾਡੇ ਨਾਲ ਸੰਪਰਕ ਕਰਨਗੇ। ਸੋ ਇਹ ਇਸ ਕਰਕੇ ਮੈਂ ਸਾਰਾ ਦੱਸਿਆ ਕਿਉਂਕਿ ਬਹੁਤ ਸਾਰੇ ਟੈਲੀਫੋਨ ਮੈਨੂੰ ਵੀ ਆਉਂਦੇ ਨੇ। ਅਸੀਂ ਪੂਰੀ ਨਿਰਪੱਖਤਾ ਦੇ ਨਾਲ ਸਾਰੀਆਂ ਧਿਰਾਂ ਨੂੰ ਕਵਰ ਕਰਦੇ ਹਾਂ, ਪੰਜ ਮੈਂਬਰੀ ਕਮੇਟੀ ਨੂੰ ਵੀ ਅਸੀਂ ਉਚੇਚੇ ਤੌਰ ਤੇ ਕਵਰ ਕਰਦੇ ਹਾਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ 7 ਮੈਂਬਰੀ ਕਮੇਟੀ ਬਣੀ, ਜਿਹੜੀ 5 ਮੈਂਬਰੀ ਕਮੇਟੀ ਰਹਿ ਗਈ। ਸਾਡੀ ਕੋਸ਼ਿਸ਼ ਹੈ ਕਿ punjab 'ਚ ਵੱਧ ਤੋਂ ਵੱਧ ਲੋਕਾਂ ਤੱਕ ਇਹ ਸੁਨੇਹਾ ਜਾਵੇ। ਕਿਸੇ ਨੇ ਮੈਂਬਰ ਬਣਨਾ ਹੈ ਜਾਂ ਨਹੀਂ ਬਣਨਾ, ਇਹ ਉਹਨਾਂ ਦਾ ਨਿੱਜੀ ਹੱਕ ਹੈ, ਇਹ ਉਹਨਾਂ ਦਾ ਨਿੱਜੀ ਵਿਚਾਰ, ਨਿੱਜੀ ਰਾਏ ਹੈ। ਪਰ ਮੇਰੀ ਕੋਸ਼ਿਸ਼ ਔਰ ਸਭ ਦੀ ਕੋਸ਼ਿਸ਼ ਹੈ ਕਿ ਇਨਫੋਰਮੇਸ਼ਨ ਜ਼ਰੂਰ ਸਾਰਿਆਂ ਤੱਕ ਪਹੁੰਚੇ। ਸੋ ਤੁਸੀਂ ਇਹ ਫਾਰਮ ਭਰ ਸਕਦੇ ਹੋ, ਪੜ੍ਹ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ। ਔਰ ਇੱਕ ਵਾਰੀ ਗੱਲ ਵੀ ਸੁਣ ਲੈਂਦੇ ਹਾਂ, ਬੀਬੀ ਸਤਵੰਤ ਕੌਰ ਦਾ ਬਿਆਨ ਵੀ ਸੁਣ ਲੈਂਦੇ ਹਾਂ ਔਰ ਮਨਪ੍ਰੀਤ ਇਆਲੀ ਉਹਨਾਂ ਦਾ ਬਿਆਨ ਵੀ ਸੁਣ ਲੈਂਦੇ ਹਾਂ ਕਿ ਉਹ ਕਹਿਣਾ ਕੀ ਚਾਹ ਰਹੇ ਨੇ ਇਸ ਪੂਰੇ ਬਿਆਨ ਦੇ ਰੂਪ ਦੇ ਵਿੱਚ। ਉਂਝ ਭਰਤੀ ਬੜੀ ਤੇਜ਼ੀ ਦੇ ਨਾਲ ਜਾਰੀ ਹੈ।
ਔਰ ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਜੁਲਾਈ ਦੇ ਅੰਤ ਤੋਂ ਪਹਿਲਾਂ ਪਹਿਲਾਂ ਨਵੀਂ ਲੀਡਰਸ਼ਿਪ ਹੈ ਜਿਹੜੀ, ਉਹਦੀ ਵੀ ਚੋਣ ਹੋ ਜਾਣੀ ਹੈ। ਸੋ ਬੜੀ ਤੇਜ਼ੀ ਦੇ ਨਾਲ ਭਰਤੀ ਵਾਪਸ ਆ ਰਹੀ ਹੈ।
ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਆਦੇਸ਼ਾਂ ਅਨੁਸਾਰ ਹੋਈ ਭਰਤੀ ਰਾਹੀਂ ਬਣੇ ਨਵੇਂ ਮੈਂਬਰ ਅਤੇ ਡੈਲੀਗੇਟ ਸਾਹਿਬਾਨ ਨੂੰ ਬਹੁਤ-ਬਹੁਤ ਮੁਬਾਰਕਾਂ। shiromani Akali Dal ਦੀ ਮਜ਼ਬੂਤੀ ਲਈ ਪਿੰਡ ਪੱਧਰ ਦੀਆਂ ਜੋ ਕਮੇਟੀਆਂ ਬਣਾਈਆਂ ਜਾ ਰਹੀਆਂ ਹਨ, ਆਪ ਸਰਬੱਤ ਮਾਈ ਭਾਈ ਬਜ਼ੁਰਗ ਵੀਰ ਭੈਣਾਂ ਨੇ ਵੱਧ ਤੋਂ ਵੱਧ ਹੇਠਾਂ ਲਿਖੇ ਫਾਰਮ ਨੂੰ ਖੋਲ੍ਹ ਕੇ ਮੈਂਬਰ ਬਣਨਾ ਤਾਂ ਕਿ ਵੱਧ ਤੋਂ ਵੱਧ shiromani Akali Dal ਦੀ ਪਿੰਡ ਪੱਧਰ ਤੇ ਮਜ਼ਬੂਤੀ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਭਰਤੀ ਕਮੇਟੀ ਬਣਾਈ ਗਈ ਸੀ, ਉਸ ਦੇ ਤਹਿਤ ਜਿਹੜਾ ਭਰਤੀ ਦਾ ਕੰਮ ਚੱਲ ਰਿਹਾ ਪੂਰੇ punjab ਦੇ ਵਿੱਚ ਕੀ ਪੂਰੇ ਦੇਸ਼ ਦੁਨੀਆ ਦੇ ਵਿੱਚ, ਅਤੇ ਜੋ ਵੀ ਮੈਂਬਰ ਬਣੇ ਨੇ shiromani Akali Dal ਦੇ, ਮੈਂ ਉਹਨਾਂ ਸਾਰਿਆਂ ਨੂੰ ਹੀ ਵਧਾਈ ਦਿੰਦਾ ਅਤੇ ਜਿਹੜੇ ਡੈਲੀਗੇਟ ਚੁਣੇ ਗਏ ਨੇ ਸਰਕਲ ਦੇ, ਉਹਨਾਂ ਨੂੰ ਵੀ ਵਧਾਈ ਦਿੰਦਾ। ਅਤੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਹੀ ਕਿ shiromani Akali Dal ਨੂੰ ਮਜ਼ਬੂਤ ਕਰਨ ਦੇ ਲਈ ਪਿੰਡ ਪੱਧਰ ਤੇ ਜਿਹੜੀਆਂ ਕਮੇਟੀਆਂ ਬਣਾਈ ਜਾ ਰਹੀਆਂ, ਬੂਥ ਕਮੇਟੀਆਂ, ਉਹਦੇ ਵਿੱਚ ਹਰ ਇੱਕ, ਚਾਹੇ ਨੌਜਵਾਨ ਆ, ਚਾਹੇ ਬਜ਼ੁਰਗ ਆ, ਮਾਤਾਵਾਂ ਭੈਣਾਂ ਨੇ, ਸੋ ਉਹਨਾਂ ਨੂੰ ਬੇਨਤੀ ਹੈ ਕਿ ਹੇਠਾਂ ਜਿਹੜਾ ਇੱਕ ਫਾਰਮ ਆ ਜਿਹੜਾ, ਉਹ ਤੁਸੀਂ ਫਾਰਮ ਨੂੰ ਖੋਲ੍ਹ ਕੇ ਉਹਦੇ ਮੈਂਬਰ ਬਣੋ ਤਾਂ ਜੋ ਅਸੀਂ ਪਿੰਡ ਪੱਧਰ ਤੇ ਜਿਹੜੀ ਪਾਰਟੀ ਦੀ ਇਕਾਈ ਹੈ, ਇਸ ਨੂੰ ਅਸੀਂ ਮਜ਼ਬੂਤ ਕਰ ਸਕੀਏ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਵੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।